ਪਿੰਡ ਦੀ ਸੱਥ ਦਾ ਪ੍ਰੋਗਰਾਮ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਪਿੰਡ ਭਾਮੀਆਂ ਖੁਰਦ ਦੇ ਸ਼ੰਕਰ ਕਲੋਨੀ ਪੰਚਾਇਤ ਦੇ ਵਿੱਚ, ਜਿੱਥੇ ਅੱਜ ਅ, ਅਹਿਮ ਮਸਲਿਆਂ ਦੇ ਉੱਤੇ ਗੱਲ ਕਰਾਂਗੇ, ਪੰਚਾਇਤ ਦੇ ਜਿਹੜੇ ਵਿਕਾਸ ਕਾਰਿਆਂ ਦੇ ਉੱਤੇ ਗੱਲ ਕਰਾਂਗੇ, ਕੀ ਵਿਕਾਸ ਹੋਏ ਆ ਤੇ ਕੀ ਹਲੇ ਰਹਿੰਦੇ ਆ ਵਿਕਾਸ ਕਾਰਿਆ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਪਿੰਡ ਦੇ ਜਿਹੜੇ ਮੋਹਤਵਾਰ ਬੰਦੇ ਹੈਗੇ ਜਾਂ ਕਲੋਨੀ ਦੇ ਜਿਹੜੇ ਸਰਪੰਚ ਸਾਹਿਬ ਵੀ ਸਾਡੇ ਨਾਲ ਖ- ਖੜੇ ਹੈਗੇ ਆ, ਗੱਲ ਕਰਦੇ ਆ। ਹਾਂਜੀ ਮੈਮ, ਕੀ ਨਾਮ ਹੈ?
ਮੈਮ ਸਰ ਮੇਰਾ ਨਾਮ ਨੇਹਾ ਚੌਰਸੀਆ ਤੇ ਮੈਂ ਸ਼ੰਕਰ ਕਲੋਨੀ ਪੰਚਾਇਤ ਦੀ ਸਰਪੰਚ ਹਾਂ।
ਇਹ ਪਹਿਲੀ ਵਾਰ ਸਰਪੰਚ ਬਣੇ ਹੋ ਤੁਸੀਂ ਕਿ ਟਰਨ ਪਹਿਲੀ ਆ ਕਿ ਉਸ ਤੋਂ ਪਹਿਲਾਂ ਵੀ ਤੁਸੀਂ ਸਰਪੰਚ ਸੀ?
ਸਰ ਪਹਿਲੀ ਵਾਰ ਸਰਪੰਚ ਬਣੀ ਹਾਂ ਮੈਂ।
ਅੱਛਾ ਜੀ। ਸਰਪੰਚ ਬਣਨ ਤੋਂ ਬਾਅਦ ਕਿਹੜੇ ਕਿਹੜੇ ਇਹੋ ਜਿਹੇ ਵਿਕਾਸ ਕਾਰਜ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਕਰਾਏ ਆ ਤੇ ਜਿਹੜੇ ਹੋਰ ਕਰਾਣੇ ਆ?
ਸਰ ਜਿਵੇਂ ਕਿ ਪਿਛਲੀ ਪੰਚਾਇਤਾਂ ਨੇ ਕੰਮ ਹੀ ਕੁਛ ਨਹੀਂ ਕੀਤਾ ਸੀ, ਮੈਨੂੰ ਜ਼ੀਰੋ ਤੋਂ ਸ਼ੁਰੂ ਕਰਨਾ ਪੈ ਰਿਹਾ ਹੈ ਹਨਾ, ਜਿਹਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਲੋਕਾਂ ਨੂੰ ਲੋਕਾਂ ਦਾ ਪੇਸ਼ੈਂਸ ਖਤਮ ਹੋ ਗਿਆ, ਕਿਉਂਕਿ ਪਿਛਲੀ ਪੰਚਾਇਤਾਂ ਨੇ ਉਹਨਾਂ ਦਾ ਸਬਰ ਤੋੜਤਾ। ਅਗਲਿਆਂ ਨੂੰ ਵੀ ਚਲੋ ਅਸੀਂ ਕੰਮ ਕਰਕੇ ਦੇ ਰਹੇ ਹਾਂ, ਗਲੀਆਂ ਬਣਾਤੀਆਂ ਸਰ ਮੈਂ ਤਿੰਨ, ਜਿਹੜੀ ਮਨਰੇਗਾ 'ਚ ਗਲੀਆਂ ਬਣਾਈਆਂ ਤੇ ਜਿਹੜੀ ਗ੍ਰਾਂਟਾਂ ਮਿਲਦੀਆਂ ਉਹਦੇ ਵੀ ਨਾਲ ਦੇ ਨਾਲ ਕੰਮ ਕਰ ਰਹੇ ਹਾਂ ਸਰ।
ਹੋਰ ਕਿਹੜੇ ਇਹੋ ਜਿਹੇ ਮੁੱਦੇ ਸੀਗੇ ਜਿਹੜੇ ਪਹਿਲੀ ਸਰਕਾਰਾਂ ਦੇ ਟਾਈਮ ਦੇ ਉੱਤੇ ਨਹੀਂ ਸੀਗੇ, ਜਿਹੜੇ ਹੁਣ ਤੁਸੀਂ ਆ ਕੇ ਹੱਲ ਕੀਤੇ?
ਸਰ ਸਾਡੀ ਇੱਕ ਰੋਡ ਹੈ ਇੱਕ ਕਿਲੋਮੀਟਰ ਦੀ ਹੈ ਨਾ, ਵੀ ਸ਼ੰਕਰ ਕਲੋਨੀ ਤੋਂ ਭਾਮੀਆਂ ਖੁਰਦ ਦੀ, ਤੇ ਉਹ ਸਰ ਵੀ ਦਸ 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 ਬਾਰਾਂ ਸਾਲ ਹੋ ਗਏ ਉਹ ਬਣੀ ਹੀ ਨਹੀਂ ਪਿਛਲੀਆਂ ਸਰਕਾਰਾਂ ਦੇ ਵਿੱਚ, ਜੋ ਕਿ ਹੁਣ ਸਰ ਪਰਸੋਂ ਉਦਘਾਟਨ ਕੀਤਾ ਗਿਆ ਉਹਦਾ ਵੀ ਪੈਂਤੀ ਲੱਖ ਪਚਾਸੀ ਹਜ਼ਾਰ ਦੀ ਲਾਗਤ ਨਾਲ।
ਸਤਿ ਸ਼੍ਰੀ ਅਕਾਲ। ਹੋਰ ਇਹੋ ਜਿਹੇ ਮੁੱਦੇ ਜਿਵੇਂ ਬਿਜਲੀ ਨੂੰ ਲੈ ਕੇ ਹੋਇਆ ਜਾਂ ਗੇਮਸ ਨੂੰ ਲੈ ਕੇ ਹੋਇਆ ਜਾਂ ਸਿੱਖਿਆ ਨੂੰ ਲੈ ਕੇ ਹੋਇਆ, ਉਹ ਮੁੱਦਿਆਂ ਦੇ ਵਿੱਚ ਕਿਹੜੀ ਕਿਹੜੀ ਕੁਝ?
ਸਰ ਜਿਵੇਂ ਕਿ ਅਸੀਂ ਬਾਲ ਸਭਾ ਵੀ ਰੱਖਦੇ ਹਾਂ ਆਪਣੀ ਪੰਚਾਇਤ ਦੇ ਵਿੱਚ, ਬਾਲ ਸਭਾ ਕਰਾਉਂਦੇ ਹਾਂ ਵੀ ਉਹਦੇ ਵਿੱਚ ਬੱਚਿਆਂ ਨਾਲ ਮਿਲਦੇ ਹਾਂ, ਕਿਸੇ ਸਕੂਲ ਦੇ ਵਿੱਚ ਕੀ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ, ਜੋ ਵੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਪਰੇਸ਼ਾਨੀ ਸੁਣੀ ਜਾਂਦੀ ਹੈ ਤੇ ਸਕੂਲ ਦੇ ਵਿੱਚ ਜਾ ਕੇ ਟੀਚਰ ਨਾਲ ਗੱਲ ਕੀਤੀ ਜਾਂਦੀ ਹੈ, ਜੋ ਉਹਨਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੈ ਅਸੀਂ ਉਹਦਾ ਹੱਲ ਕਰਦੇ ਹਾਂ।
ਤੇ ਸਰਕਾਰ ਤੋਂ ਤੁਸੀਂ ਕੀ ਚਾਹੁੰਦੇ ਹੋ ਕਿ ਕੀ ਕੀ ਹੋਰ ਤੁਹਾਨੂੰ ਵਿਕਾਸ ਦੇ ਵਿੱਚ ਜਿਹੜੀ ਹੈਗੀ ਆ ਚੀਜ਼ ਦੀ ਲੋੜ ਹੈਗੀ ਹੈ ਜਾਂ ਕੁਛ ਹੈਗੀ ਆ?
ਬਸ ਸਰ ਸਾਨੂੰ ਗ੍ਰਾਂਟਾਂ ਟਾਈਮ 'ਤੇ ਉੱਦਾਂ ਮਿਲਦੀ ਰਹਿੰਦੀਆਂ ਨੇ, ਬਸ ਗ੍ਰਾਂਟ ਮਿਲਦੀ ਰਹੂਗੀ ਅਸੀਂ ਕੰਮ ਵਧੀਆ ਕਰ ਦਾਂਗੇ, ਪੂਰਾ ਏਰੀਆ ਐਨ ਵੀ ਚਮਕੀ ਹੋਈ ਮਿਲੂਗੀ ਤੁਹਾਨੂੰ।
ਇੱਕ ਸਰਕਾਰ ਨੇ ਚਲਾਇਆ ਸੀ ਅ, ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਲੈ ਕੇ, ਉਹ ਮੁਹਿੰਮ ਦੇ ਤਹਿਤ ਤੁਸੀਂ ਕਿੱਦਾਂ ਦੇਖਦੇ ਹੋ?
ਸਰ ਉਸ ਦੇ ਤਹਿਤ ਅਸੀਂ ਮੀਟਿੰਗਾਂ ਵੀ ਕਰਾਈਆਂ ਯੁੱਧ ਨਸ਼ੇ ਵਿਰੁੱਧ, ਜਿਹਦੇ ਵਿੱਚ ਬਹੁਤ ਲੋਕ ਲੋਕਾਂ ਨੇ ਭਾਗ ਵੀ ਲਿਆ ਹੈ ਨਾ। ਫਿਰ ਅਸੀਂ ਗਲੀ ਗਲੀ ਦੇ ਵਿੱਚ ਰੈਲੀ ਵੀ ਕੱਢੀ ਕਿ ਹਾਂ ਵੀ ਯੁੱਧ ਨਸ਼ੇ ਵਿਰੁੱਧ ਜੋ ਵੀ ਇੱਦਾਂ ਦਾ ਕੋਈ ਬੰਦਾ ਪੀੜਿਤ ਹੈਗਾ ਜਿਹੜਾ ਨਸ਼ਾ ਕਰਦਾ ਵਾ, ਉਹਨੂੰ ਅਸੀਂ ਵੀ ਸੈਂਟਰ 'ਚ ਭੇਜ ਕੇ ਸਰਕਾਰ ਵੱਲੋਂ ਹੈ ਨਾ ਵੀ ਉਹਦਾ ਨਸ਼ਾ ਛੁਡਾਉਣ ਦੇ ਵਿੱਚ ਪੂਰੀ ਮਦਦ ਕਰਾਂਗੇ, ਤੇ ਜਿਹੜਾ ਵਿਅਕਤੀ ਖੁੱਲ੍ਹੇ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਅਸੀਂ ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ, ਤੇ ਉਹ ਚੀਜ਼ ਕੀਤੀਆਂ ਵੀ ਸਰ, ਤੇ ਇੱਕ ਦੋ ਬੰਦੇ ਵੀ ਜਿਹੜੇ ਸੀਗੇ ਵੀ ਇਹਨਾਂ 'ਤੇ ਕਾਰਵਾਈ ਵੀ ਹੋਈ, ਫਿਰ ਹੁਣ ਸਰ ਬਹੁਤ ਕਾਬੂ ਪਾ ਲਿਆ ਗਿਆ।
ਇਹ ਸੀਗੇ ਸਰਪੰਚ ਨੇਹਾ ਜੀ, ਜਿਨ੍ਹਾਂ ਨੇ ਦੱਸਿਆ ਕਿ ਪ- ਸਰਪੰਚ ਬਣਨ ਤੋਂ ਬਾਅਦ ਅਸੀਂ ਕਿਹੜੇ-ਕਿਹੜੇ ਮੁੱਦਿਆਂ ਤੇ ਕੰਮ ਕੀਤਾ ਤੇ ਵਿਕਾਸ ਦੇ ਕਿਹੜੇ-ਕਿਹੜੇ ਮੁੱਦੇ ਸੀਗੇ ਤੇ ਕਿਹੜੇ ਹੋਰ ਮੁੱਦਿਆਂ ਤੇ ਸਾਨੂੰ ਲੋੜ ਹੈਗੀ ਹੈ। ਹੁਣ ਜਿਹੜੇ ਪਿੰਡ ਦੇ ਹੋਰ ਬੰਦੇ, ਸਰ ਕੀ ਨਾਮ ਹੈ?
ਵਰੁਣ ਮਿੱਤਲ ਜੀ।
ਇਹ ਪਿੰਡ ਇਸ ਵਿੱਚ ਕਲੋਨੀ ਦੇ ਵਿੱਚ ਹੋਰ ਕੀ ਕੀ ਵਿਕਾਸ ਦੇ ਕੰਮ ਦੀ ਜ਼ਰੂਰਤ ਹੈਗੀ ਆ ਜਾਂ ਹੋਣੇ ਚਾਹੀਦੇ?
ਕੰਮ ਦੇਖੋ ਜੀ, ਪਿਛਲੀ ਸਰਕਾਰ 'ਚ ਨਾ ਕਾਫੀ ਕੰਮ ਹੋਇਆ ਹੀ ਨਹੀਂ ਇੱਥੇ। ਆਹ ਸੜਕ ਦਾ ਹਾਲ ਤੁਸੀਂ ਦੇਖਿਆ ਹੀ ਹੈ, ਦਸ ਬਾਰਾਂ ਸਾਲ ਹੋ ਗਿਆ ਸਾਨੂੰ ਇੱਥੇ ਰਹਿੰਦੇ ਨੂੰ, ਟੁੱਟਿਆ ਹੋਇਆ ਸੜਕ। ਕੋਈ ਵੀ ਕੰਮ ਜਿਹੜਾ ਤੁਸੀਂ ਆ ਟਰਾਂਸਫਾਰਮਰ ਟਰਾਂਸਫਾਰਮਰ ਦੇ ਕਾਫੀ ਤਾਰ ਤੂਰ ਦੇ ਵੀ ਸਮੱਸਿਆ ਹੈ, ਉਹ ਵੀ ਸਾਰਾ ਕੁਛ ਇਹ ਨੇਹਾ ਸਰਪੰਚ ਬਹੁਤ ਐਕਟਿਵ ਸਰਪੰਚ ਸਾਨੂੰ ਮਿਲੀ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਕੰਮ ਕਰਾ ਰਹੀ। ਪਰਸੋਂ ਮੰਤਰੀ ਸਾਹਿਬ ਨੂੰ ਇਹ ਸੱਦ ਕੇ ਇਹਨਾਂ ਨੇ ਸ਼ਿਲਾਨਿਆਸ ਵੀ ਕਰਾਇਆ, ਤੁਸੀਂ ਦੇਖਿਆ ਇੱਥੇ ਸ- ਲੱਗਿਆ ਹੋਇਆ ਹੈ। ਤੇ ਹਰਦੀਪ ਸਿੰਘ ਮੁੰਡੀਆਂ ਜੀ ਜਿਹੜੇ ਮੰਤਰੀ ਆਪਣਾ ਪੰਜਾਬ ਸਰਕਾਰ ਦੇ ਨੇ, ਉਹਨਾਂ ਨੇ ਆ ਕੇ ਰੋਡ ਦਾ ਉਦਘਾਟਨ ਕੀਤਾ ਔਰ ਬਹੁਤ ਛੇਤੀ ਹੀ ਰੋਡ ਦਾ ਕਹਿੰਦੇ ਸ਼ੁਰੂਆਤ ਕਰਾਂਗੇ। ਬਹੁਤ ਵਧੀਆ ਸੜਕਾਂ, ਟਾਇਲ ਵਾਲੀ ਸੜਕ ਬਣਨ ਜਾ ਰਹੀ ਹੈ।
ਹੋਰ ਕੋਈ ਦਿੱਕਤਾਂ?
ਹੋਰ ਜੋ ਵੀ ਦਿੱਕਤ ਆਪਾਂ ਸਰਪੰਚ ਸਾਹਿਬ ਨੂੰ ਕਹਿੰਦੇ ਆ, ਇਹ ਪਹਿਲ ਦੇ ਆਧਾਰ ਤੇ ਜੀ ਅ, ਲੱਗੀ ਹੋਈ ਹੈ ਹਰ ਕੰਮ ਨੂੰ ਕਰਾਉਣ ਨੂੰ। ਅਸੀਂ ਜੋ ਵੀ ਸਮੱਸਿਆ ਸਾਡੇ ਪਿੰਡ ਦੀ ਸਮੱਸਿਆ ਜੋ ਵੀ ਹੈ, ਆਪਾਂ ਇਹਨਾਂ ਨੂੰ ਅ, ਸਰਪੰਚ ਸਾਹਿਬ ਨੂੰ ਕਹਿੰਦੇ ਆ, ਇਹਨਾਂ ਦੇ ਮੰਤਰੀ ਸਾਹਿਬ ਕੋਲ ਜਾ ਕੇ ਮੁੱਖ ਤੌਰ ਤੇ ਰੱਖਦੇ ਨੇ। ਬਹੁਤ ਵਧੀਆ, ਸਾਨੂੰ ਜੀ ਕੋਈ ਦਿੱਕਤ ਨਹੀਂ, ਸਹਿਯੋਗ ਕਰ ਰਹੀ ਹੈ ਸਰਕਾਰ ਦੀ ਕੋਈ ਕਮੀ।
ਯਾਨੀ ਸਰਕਾਰ ਪੂਰਾ ਸਹਿਯੋਗ ਕਰ ਰਹੀ ਹੈ। ਸਰ ਕੀ ਨਾਮ ਹੈ?
ਮੇਰਾ ਨਾਮ ਗੋਪਾਲ ਸਿੰਘ ਹੈ ਜੀ, ਮੈਂ ਪਹਿਲਾਂ ਵਾਰਡ ਮੈਂਬਰ ਰਹਿ ਚੁੱਕਾ ਇੱਥੇ। ਪਰ ਸਾਡੇ ਦਿੱਕਤਾਂ ਇਹ ਹੈ, ਇੱਕ ਤਾਂ ਸਾਡੇ ਕੈਮਰੇ ਲੱਗਣੇ ਚਾਹੀਦੇ ਆ ਗਲੀ ਗਲੀ ਦੇ ਬਾਹਰ।
ਅੱਛਾ ਜੀ, ਕਿਹੜੀ ਕਿਹੜੀ ਦਿੱਕਤਾਂ ਜਿਹੜੀਆਂ? ਹਾਂਜੀ। ਅੱਛਾ ਜੀ।
ਇੱਕ ਸਾਡੇ ਜਿਹੜੀ ਹੈ ਨਾ ਲਾਈਟਾਂ ਦੀ ਥੋੜ੍ਹੀ ਪ੍ਰੋਬਲਮ ਹੈਗੀ ਹੈ, ਗਲੀ ਗਲੀ ਜਿਹੜੀ ਲਾਈਟ ਹੈਗੀ ਹੈ ਉਹ ਵੀ ਲਾਈਟਾਂ ਲੱਗਣੀ ਚਾਹੀਦੀ।
ਅੱਛਾ ਜੀ।
ਇੱਕ ਸਾਡੇ ਜਿਹੜੇ ਬੱਚੇ ਨੌਜਵਾਨ ਨਸ਼ੇ ਵੱਲ ਜਾਂਦੇ ਹੈ, ਆਪਾਂ ਚਾਹੁੰਦੇ ਕਿ ਇੱਕ ਥੋੜ੍ਹਾ ਜਿਹਾ ਜਿੰਮ ਮਿਲ ਜਾਵੇ ਆਪਾਂ ਨੂੰ, ਥੋੜ੍ਹੀ ਜਿਹੀ ਸਪੇਸ ਮਿਲ ਜਾਵੇ ਜਿਹਦੇ ਆਪਾਂ ਥੋੜ੍ਹਾ ਜਿੰਮ ਹਾਲ ਕੋਈ ਖੋਲ੍ਹ ਲਈਏ, ਬੰਦਾ ਐਕਸਰਸਾਈਜ਼ ਕਰੇ ਸਵੇਰੇ ਸ਼ਾਮ, ਬਜ਼ੁਰਗ ਸਾਡੇ ਵਰਗੇ ਜਾ ਕੇ ਉੱਥੇ ਵੀ ਇੱਕ ਕਸਰਤ ਕਰੇ ਅਤੇ ਬੱਚੇ ਵੀ ਉਹਦੇ 'ਚ ਲੱਗੇ ਰਹਿਣ।
ਅੱਛਾ ਜੀ।
ਸਾਨੂੰ ਇਹ ਚੀਜ਼ਾਂ ਦੀ ਪ੍ਰੋਵਾਈਡ ਕਰਾ ਦਿਓ, ਕਾਫੀ ਵਧੀਆ।
ਠੀਕ ਹੈ। ਪਾਰਕ ਪੂਰਕ ਵੀ ਜੀ ਦੀ ਲੋੜ ਵੀ?
ਪਾਰਕ ਦਾ ਤੇ ਹੁਣ ਅਵੇਲੇਬਲ ਹੋਣਾ ਨਹੀਂ, ਪਾਰਕ ਤੇ ਚਾਹੀਦਾ ਹੀ ਹੈ ਮਾੜਾ ਮੋਟਾ, ਪਰ ਹੋਵੇ ਤਾਂ ਤਾਂ ਹੀ ਹੈ, ਵਧੀਆ ਗੱਲ ਹੈ ਹੋ ਜਾਵੇ।
ਅੱਛਾ ਜੀ, ਹੋਰ ਕੋਈ ਮੁੱਦੇ ਜੀ?
ਹੋਰ ਮੁੱਦੇ ਸਾਡੇ ਤਾਂ ਪਾਣੀ ਦਾ ਠੀਕ ਆ ਰਿਹਾ, ਪਾਣੀ ਦੀ ਪ੍ਰੋਬਲਮ ਪਾਣੀ ਬਿਜਲੀ ਠੀਕ ਆ।
ਪਾਣੀ ਨੂੰ ਲੈ ਕੇ ਹੋਵੇ ਕੋਈ ਜੀ? ਹਾਂ, ਠੀਕ ਆ ਰਿਹਾ ਜੀ। ਬਿਜਲੀ ਨੂੰ? ਇਹ ਜਿਹੜੇ ਗੱਲ ਕੀਤੀ ਉਹ ਕਹਿੰਦੇ ਕਿ ਮੁੱਦੇ ਜਿਹੜੇ ਹੈਗੇ ਆ ਜੀ, ਜਿਵੇਂ ਜਿਮ ਵਗੈਰਾ ਹੋ ਗਏ ਜਾਂ ਹੋਰ ਜਿਹੜੀ ਫੈਸਿਲਿਟੀਆਂ ਦੀ ਲੋੜ ਹੈਗੀ ਆ ਜੀ। ਇੱਕ ਸਾਡੇ ਨਾਲ ਹੋਰ ਹੈਗੇ ਲੇਡੀਜ਼। ਹਾਂਜੀ, ਕੀ ਨਾਮ ਹੈ ਜੀ?
ਪਰਮਜੀਤ ਕੌਰ।
ਪੰਜ ਨੇ।
ਪੰਚ।
ਪੰਚ ਹੈ ਜੀ।
ਹਾਂਜੀ।
ਕਿਹੜੀ ਕਿਹੜੀ ਤਕਲੀਫਾਂ ਹੈਗੀਆਂ ਇੱਥੇ ਜਿਹੜੀਆਂ ਹੈਗੀਆਂ ਪੰਚਾਇਤ ਦੇ ਵਿੱਚ ਹੈਗੀਆਂ ਜੀ?
ਇੱਕ ਤੋਂ ਮੇਨ ਰੋਡ ਇਹ ਹੈ, ਹਾਂਜੀ, ਗਲੀਆਂ ਬਹੁਤ ਬੁਰਾ ਹਾਲ ਹੈ ਗਲੀਆਂ ਦਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਲਾਈਟਾਂ ਵੀ ਬਹੁਤ ਘੱਟ ਹੈ ਗਲੀਆਂ 'ਚ। ਹਾਂਜੀ।
ਨਹੀਂ ਨਹੀਂ, ਹੁਣ ਸਰਕਾਰ ਤੁਹਾਡੀ ਆ, ਸਭ ਕੁਝ ਤੁਹਾਡੀ ਹੈ ਜੀ, ਤੇ ਹੱਲ ਕਿੱਦਾਂ ਕਰਾਉਂਗੇ?
ਬਾਕੀ ਉਹ ਸਾਡੇ ਸਰਪੰਚ ਜੀ ਕਰਾ ਰਹੇ ਆ ਹੌਲੀ ਹੌਲੀ। ਹਾਂਜੀ।
ਸਰਪੰਚ ਜੀ ਕਰਾ।
ਹਾਂਜੀ।
ਠੀਕ।
ਭਾਜੀ, ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਇਸ ਵਿੱਚ ਕਲੋਨੀ ਦੇ ਵਿੱਚ ਜਿਹੜੀ ਹੈਗੀ ਆ, ਕਿਹੜੀ ਕਿਹੜੀ ਫੈਸਿਲਿਟੀਆਂ ਦੀ ਲੋੜ ਹੈਗੀ ਆ?
ਦੇਖੋ ਜੀ, ਮੇਨ ਮੁੱਦਾ ਤਾਂ ਸੀਗਾ ਜੀ ਸਾਡਾ ਗਲੀਆਂ ਦਾ ਤੇ ਮੇਨ ਰੋਡ ਦਾ ਜੀ, ਜੋ ਕਿ ਥੋੜੇ ਦਿਨ ਪਹਿਲੇ ਹੀ ਹੁਣ ਸਾਡਾ ਉਦਘਾਟਨ ਹੋ ਚੁੱਕਿਆ ਜੀ। ਦੇਖੋ ਜੀ, ਸਾਨੂੰ ਵੀ ਆਸ ਹੈ ਮੁੰਡੀ ਸਾਹਿਬ ਦੇ, ਸਾਡੀ ਖੁਦ ਦੀ ਅ, ਸਰਕਾਰ ਹੈ ਕਿ ਜਲਦ ਤੋਂ ਜਲਦ ਸਾਡੇ ਜਿਹੜੇ ਪੈਂਡਿੰਗ ਕੰਮ ਪੰਦਰਾਂ ਪੰਦਰਾਂ ਤੋਂ ਵੀਹ ਸਾਲ ਤੋਂ ਪੈਂਡਿੰਗ ਪਏ ਹੋਏ ਨੇ ਜੀ, ਹਜੇ ਤੱਕ ਅ, ਸੀਵਰੇਜ ਤੋਂ ਬਾਅਦ ਕਦੇ ਗਲੀ ਸਾਡੀ ਬਣੀ ਨਹੀਂ ਹੈ ਮੇਨ ਸ਼ੰਕਰ ਕਲੋਨੀ। ਤੇ ਉਸ ਤੋਂ ਇਲਾਵਾ ਹੁਣ ਅ, ਗਲੀਆਂ ਦਾ ਕੰਮ ਸ਼ੁਰੂ ਕੀਤਾ ਸਾਡੀ ਪੰਚਾਇਤ ਨੇ, ਤੇ ਮੇਨ ਰੋਡ ਦੀ ਬਹੁਤ ਹਰ ਕਿਸੇ ਨੂੰ ਤੰਗੀ ਸੀਗੀ ਜੀ, ਤੇ ਇਹਦਾ ਵੀ ਉਦਘਾਟਨ ਹੋ ਗਿਆ ਜੀ। ਪੈਂਤੀ ਛੱਤੀ ਲੱਖ ਦਾ ਬਜਟ ਬਾਹਰ ਪਾਸ ਹੋ ਚੁੱਕਿਆ ਜੀ ਇਹਦਾ। ਦੇਖੋ, ਜਲਦ ਤੋਂ ਜਲਦ ਇਹ ਵੀ ਹੁਣ ਸ਼ੁਰੂ ਹੋ ਜਾਏਗਾ। ਬਾਕੀ ਹੈ ਜੀ ਮਾੜਾ ਮੋਟਾ ਹੁਣ ਨਸ਼ਿਆਂ ਦਾ ਹੈਗਾ, ਨਸ਼ਿਆਂ ਦੇ ਕਰਕੇ ਉਹਦੇ ਵਿਰੁੱਧ ਆ ਅਸੀਂ। ਉਹ ਕਰਾਂਗੇ।
ਨਸ਼ਿਆਂ ਦੇ ਵਿਰੁੱਧ ਤਾਂ ਜਿਹੜੀ ਮੁਹਿੰਮ ਚਲਾਈ ਹੋਈ ਆ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਅੱਜ ਤਾਂ ਅ, ਮੀਟਿੰਗਾਂ ਸਾਡੀਆਂ ਹੋ ਰਹੀਆਂ ਨੇ, ਆਪਸ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਨੇ। ਜਿਹੜਾ ਕਿ ਸਾਨੂੰ ਲੱਗਦਾ ਕਿ ਸਾਨੂੰ ਇੱਥੇ ਅ, ਪੁਲਿਸ ਦੀ ਹੈਲਪ ਲੈਣੀ ਚਾਹੀਦੀ ਤਾਂ ਉਹ ਵੀ ਕਰ ਰਹੇ ਆ ਜੀ। ਅ, ਰਾਤ ਨੂੰ ਅ, ਕੋਸ਼ਿਸ਼ ਕਰੀਦਾ ਕਿ ਪੁਲਿਸ ਵਾਲੇ ਗੇੜੇ ਮਾਰਨ ਜਿੱਥੇ ਜਿੱਥੇ ਲੱਗਦਾ ਵੀ ਸਾਨੂੰ ਇੱਥੇ ਨਸ਼ਾ ਹੋ ਰਿਹਾ ਜੀ, ਉਹਦੇ ਵਿਰੁੱਧ ਵੀ ਮੁਹਿੰਮ ਅੱਛੇ ਤਰੀਕੇ ਨਾਲ ਚੱਲ ਰਹੀ ਹੈ।
ਇਹ ਸੀਗੇ ਪਿੰਡ ਦੇ ਜਿਹੜੇ ਮਸਲੇ ਸੀਗੇ, ਜਿਹੜੇ ਇੱਥੇ ਸ਼ੰਕਰ ਕਲੋਨੀ ਦਾ ਮਸਲਾ ਸੀ ਪੰਚਾਇਤ ਦੇ ਵਿੱਚ ਇੱਥੇ। ਹੁਣ ਗੱਲ ਕਰਾਂਗੇ ਫਿਰ ਸਰਪੰਚ ਸਾਹਿਬ ਨਾਲ। ਸਰ, ਅਹ ਕਿਸਾਨਾਂ ਦੇ ਮੁੱਦੇ ਕਿੱਦਾਂ ਦੇਖਦੇ ਹੋ ਕਿ ਹੜ੍ਹ ਆਏ ਹੋਏ ਸੀਗੇ?
ਸਰ, ਅਸੀਂ ਸਸਰਾਲੀ ਕਲੋਨੀ ਜਿਹੜੀ ਵੀ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ ਪੈਂਦੀ ਹੈ।
ਹੈਲਪ ਕਰਕੇ ਆਏ ਹੋ?
ਹਾਂਜੀ ਸਰ, ਕਿਉਂਕਿ ਅਸੀਂ ਮਨੁੱਖ ਵੀ ਸਮਾਜਿਕ ਮਨੁੱਖ ਹੈਗੇ ਆ, ਹਨਾ, ਵੀ ਸੇਵਾ ਕਰਨਾ ਵੀ ਸਾਡੇ ਖੂਨ 'ਚ ਹੀ ਹੈ, ਵੀ ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਤੇ ਉੱਥੇ ਸਰ ਮੈਂ ਆਪ ਜਾ ਕੇ ਵੀ ਸਾਡੀ ਵੂਮਨ ਵਿੰਗ ਦੀ ਟੀਮ ਗਈ ਸੀ ਉੱਥੇ, ਸਰ ਪ੍ਰਸ਼ਾਦਾ ਤਿਆਰ ਕਰਾ ਕੇ ਵੀ ਉੱਥੇ ਜਾ ਕੇ ਆਏ, ਮੌਕੇ ਦੇ ਹਾਲਾਤ ਵੀ ਦੇਖ ਕੇ ਆਏ, ਪਰੇਸ਼ਾਨੀਆਂ ਵੀ ਸੁਣੀਆਂ, ਉੱਥੇ ਦੇ ਸਰਪੰਚ ਸਾਹਿਬ ਨਾਲ ਵੀ ਮਿਲ ਕੇ ਆਏ, ਗੱਲਬਾਤ ਕੀਤੀ। ਬਾਕੀ ਉਹਨਾਂ ਨੂੰ ਜਿਸ ਚੀਜ਼ ਦੀ ਲੋੜ ਸੀਗੀ ਵੀ ਸਾਰਾ ਕੁਝ ਪ੍ਰੋਵਾਈਡ ਕਰਾਇਆ ਗਿਆ ਸਾਡੇ ਹਰਦੀਪ ਸਿੰਘ ਮੁੰਡੀਆਂ ਪੰਜਾਬ ਸਰਕਾਰ ਕੈਬਨਿਟ ਮਿਨਿਸਟਰ ਵੱਲੋਂ ਵੀ, ਜੋ ਵੀ ਰਾਸ਼ਨ ਦਾ ਹੋ ਗਿਆ, ਚਾਹੇ ਉੱਥੇ ਆਪਣੇ ਰਾਜੀ ਸਾਹਨੇਵਾਲ ਵੱਲੋਂ ਉੱਥੇ ਪੈਟਰੋਲ ਦਾ ਵੀ ਜੋ ਵੀ ਹੈ, ਡੀਜ਼ਲ ਦਾ ਸੇਵਾ ਕੀਤੀ ਗਈ ਵੀ ਬਹੁਤ ਵਧੀਆ ਤਰੀਕੇ ਨਾਲ ਸਾਡੇ ਵੀ ਕੋਆਪਰੇਟ ਕੀਤਾ ਸੀ। ਤੇ ਇੱਕ ਜਿਹੜੀ ਮਿਸ਼ਨ ਸੀਐਮ ਸਾਹਿਬ ਵੱਲੋਂ ਚਲਾਈ ਜਾ ਰਹੀ ਹੈ ਚੜ੍ਹਦੀ ਕਲਾ ਵੀ, ਉਹਦੇ ਵਿੱਚ ਸਾਡੀ ਪੰਚਾਇਤ ਨਾਲ ਵੀ ਅਸੀਂ ਬੈਠ ਕੇ ਮੀਟਿੰਗ ਕੀਤੀ, ਜਿਹਦੇ ਵਿੱਚ ਕਿ ਅਸੀਂ ਪਿੰਡ ਦੇ ਵਿੱਚੋਂ ਥੋੜ੍ਹੇ ਜਿਹੇ ਵੀ ਆਪਣੇ ਜੋ ਵੀ ਬਣਦੇ ਵੀ ਕਿਸੇ ਤੇ ਜ਼ਿਆਦਾ ਫੋਰਸ ਨਹੀਂ, ਆਪਾਂ ਫੰਡ ਇਕੱਠੇ ਕਰਕੇ ਆਪਾਂ ਸੀਐਮ ਸਾਹਿਬ ਦੇ ਫੰਡ ਦੇ ਵਿੱਚ ਪਾਉਣਾ ਹੈ ਕਿ ਜੋ ਕਿ ਹੜ੍ਹ ਪੀੜਤਾਂ ਲਈ ਸੇਵਾ ਦੇ ਵਿੱਚ ਕੰਮ ਆਵੇ।
ਇਹਨਾਂ ਨੇ ਇਹ ਵੀ ਦੱਸਿਆ ਕਿ ਕਿਸਾਨਾਂ ਦੀ ਜਿਹੜੀ ਹੜ੍ਹ ਪੀੜਤ ਜਿਹੜੀ ਪਿੱਛੇ ਜਿਹੜਾ ਹੜ੍ਹਾਂ ਆਈਆਂ ਸੀਗੀਆਂ, ਉਹਨਾਂ ਵਿੱਚ ਵੀ ਸਾਡੀ ਪੰਚਾਇਤ ਵੱਲੋਂ ਪੂਰੀ ਦੀ ਪੂਰੀ ਜਿਹੜੀ ਹੈ ਕਿ ਹੈਲਪ ਕੀਤੀ ਜਾਏਗੀ ਜਾ ਰਹੀ ਹੈ ਤੇ ਅੱਗੇ ਵੀ ਕੀਤੀ ਜਾਊਗੀ। ਕੀ ਨਾਮ ਕੀ?
ਸਰ ਜੀ, ਮੇਰਾ ਨਾਮ ਸੂਰਜ ਕੁਮਾਰ ਹੈ।
ਕੀ ਕੀ ਚਾਹੁੰਦੇ ਹੋ ਤੁਸੀਂ ਇੱਥੇ?
ਅਸੀਂ ਚਾਹੁੰਦੇ ਹਾਂ ਕਿ ਸਾਡੇ ਸੜਕਾਂ ਪੱਕੀਆਂ ਬਣਨ, ਸਾਡੇ ਜਿਹੜੀ ਮੁਹੱਲੇ ਦੀ ਗਲੀ ਹੈਗੀ ਉਹ ਪੱਕੀ ਹੋ ਜਾਣ, ਕਿਉਂਕਿ ਪਿਛਲੀ ਸਰਕਾਰਾਂ 'ਚ ਸਾਡੇ ਗੱਲਾਂ ਤਿੰਨ ਚਾਰ ਗਲੀਆਂ ਉਹ ਵੀ ਇੱਟਾਂ ਦੀ ਬਣੀਆਂ ਸੀਗੀਆਂ।
ਅੱਛਾ ਜੀ।
ਅਤੇ ਹੁਣ ਸਾਨੂੰ ਉਮੀਦ ਹੈਗੀ ਕਿ ਇੱਕ ਹੀ ਗਲੀ ਖਤਮ ਹੋ ਰਹੀ ਅਤੇ ਦੂਜੀ ਗਲੀ ਸ਼ੁਰੂ ਹੋ ਰਹੀ ਹੈ ਇੰਟਰਲੋਕ।
ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਉਹਨੂੰ ਲੈ ਕੇ ਮੈਂ ਕਹਿਣਾ ਚਾਹੂੰਗਾ ਕਿ ਜਿਵੇਂ ਕਿ ਸਾਡੇ ਸਰਪੰਚ ਸਾਹਿਬ ਨੇ, ਉਹ ਹਰ ਗਲੀ ਗਲੀ 'ਚ ਮੀਟਿੰਗਾਂ ਕਰਦੇ ਪਏ ਹਨ, ਲੇਡੀਜ਼ਾਂ ਨੂੰ, ਜਵਾਕਾਂ ਨੂੰ, ਸੀਨੀਅਰਾਂ ਨੂੰ ਸਮਝਾਉਂਦੇ ਪਏ ਹੈਗੇ ਨ- ਯੁੱਧ ਨਸ਼ੇ ਵਿਰੁੱਧ ਕਿ ਇਹਦਾ ਕੀ ਨੁਕਸਾਨ ਹੈਗਾ, ਅੱਗੇ ਜਾ ਕੇ ਇਹਦੇ ਕੀ ਪਰਿਣਾਮ ਨਿਕਲ ਸਕਦੇ ਹਨ, ਸਾਨੂੰ ਇਹਦੇ ਖਿਲਾਫ ਕਿਉਂ ਲੜਨਾ ਚਾਹੀਦਾ ਅਤੇ ਕਿੱਦਾਂ ਲੜਨਾ ਚਾਹੀਦਾ ਹੈ।
ਕੀ ਨਾਮ ਕੀ?
ਸਰ ਵਿਪਨ ਸਿੰਘ।
ਸਿੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰ, ਸਿੱਖਿਆ ਨੂੰ ਲੈ ਕੇ ਜਿੱਦਾਂ ਹੁਣ ਕਿ ਛੋਟੇ ਛੋਟੇ ਜਵਾਕ ਨੇ ਕਈ, ਜਾਂ ਕਹਿ ਲਓ ਤੁਸੀਂ ਜਿਹੜੇ ਪੜ੍ਹਦੇ ਲਿਖਦੇ ਆ, ਉਹਨਾਂ ਨੇ ਹੁਣ ਅੱਜ ਕੱਲ੍ਹ ਸਿੱਖਿਆ ਸਾਰਿਆਂ ਲਈ ਬਹੁਤ ਜ਼ਰੂਰੀ ਹੈਗੀ ਆ, ਅਤੇ ਕਈ ਇੱਦਾਂ ਦੇ ਵੀ ਜਵਾਕ ਹੈਗੇ ਆ ਜਿਹੜੇ ਜਿਹੜੇ ਕਿ ਕਰਦੇ ਆ ਉਹਨਾਂ ਦੇ ਨਹੀਂ ਪੜ੍ਹਾ ਸਕਦੇ ਉਹਨਾਂ ਨੂੰ, ਹੈ ਨਾ। ਬਟ ਅਤੇ ਸਕੂਲਾਂ ਦੇ ਵਿੱਚ ਜਿਹੜੇ ਹੈਗੇ ਆ ਸਰਕਾਰੀ ਸਕੂਲ ਓਪਨ ਹੋਣ। ਸਾਡੇ ਇੱਥੇ ਭਾਮੀਆਂ 'ਚ ਵੀ ਇੱਕ ਸਕੂਲ ਹੈਗਾ ਵਾ, ਉੱਥੇ ਵੀ ਸਾਰੀ ਫੈਸਿਲਿਟੀ ਜਿਹੜੀ ਜਿਹੜੀ ਚੀਜ਼ਾਂ ਚਾਹੀਦੀਆਂ ਨੇ ਜਵਾਕਾਂ ਨੂੰ ਉਹਦੇ ਪੜ੍ਹਨ ਲਈ, ਉਹਦੇ ਵਿਕਾਸ ਲਈ, ਅਤੇ ਉਹ ਸਾਰੀ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾਣ।
ਹਾਲੇ ਫੈਸਿਲਿਟੀ ਹੈ ਨਹੀਂ ਕੀ ਉੱਥੇ?
ਕਾਫੀ ਫੈਸਿਲਿਟੀ ਪਹਿਲਾਂ ਦੀ ਸੀਗੀਆਂ, ਬਟ ਹੁਣ ਨਵੀਂ ਸਰਕਾਰ ਆਈ ਹੈ ਤਾਂ ਸਾਨੂੰ ਉਮੀਦ ਹੈ ਕਿ ਜਿਹੜੀ ਚੀਜ਼ ਸਰਕਾਰ ਹੁਣ ਬਣਾਊਗੀ, ਕਰੂਗੀ, ਅਤੇ ਉਹਦੇ ਨਾਲ ਸਾਨੂੰ ਇਹ ਹੈ ਕਿ ਬੱਚਿਆਂ ਦਾ ਪੜ੍ਹ ਪੜ੍ਹਨ 'ਤੇ ਵੀ ਧਿਆਨ ਜਾਊਗਾ ਅਤੇ ਅੱਗੇ ਉਹ ਖੇਡਣ, ਮਤਲਬ ਖੇਡ ਕੂਦ ਦੇ ਵਿੱਚ ਵੀ ਵਧੀਆ ਕਰਨਗੇ।
ਸਿਹਤ ਨੂੰ ਲੈ ਕੇ ਜਿਵੇਂ ਆਮ ਆਦਮੀ ਪਾਰਟੀ ਨੇ ਮੁਹੱਲਾ ਕਲੀਨਿਕ ਖੋਲ੍ਹੇ ਹੋਏ ਸੀਗੇ ਸ਼ਹਿਰਾਂ ਦੇ ਵਿੱਚ ਵੀ, ਹੁਣ ਤੁਸੀਂ ਇੱਥੇ ਵੀ ਕਹਿੰਦੇ ਹੋ ਕਿ ਉੱਦਾਂ ਦਾ ਸਿਹਤ ਕੋਈ ਕਿਹੜੀ ਫੈਸਿਲਿਟੀ ਹੈਗੀ ਹੈ ਸਿਹਤ ਵਾਸਤੇ? ਹੈਲਥ ਨੂੰ
ਸਿਹਤ ਵਾਸਤੇ ਜੀ ਹੁਣ ਤੱਕ ਤਾਂ ਕੁਝ ਵੀ ਫੈਸਿਲਿਟੀ ਨਹੀਂ ਹੈ, ਬਟ ਜੋ ਸਾਡੇ ਸਰਪੰਚ ਨੇ ਨੇਹਾ ਚੌਰਸੀਆ ਜੀ, ਉਹਨਾਂ ਨੇ ਮੰਤਰੀ ਸਾਹਿਬ ਨੂੰ ਅਰਜ਼ੀ ਲਾਈ ਹੋਈ ਹੈ ਕਿ ਸਾਡੇ ਕਲੋਨੀ ਦੇ ਵਿੱਚ ਸਾਨੂੰ ਪ੍ਰਾਈਵੇਟ ਜਗ੍ਹਾ ਲੈ ਕੇ, ਸਰਕਾਰੀ ਜਗ੍ਹਾ ਲੈ ਕੇ ਸਾਨੂੰ ਦਿੱਤੀ ਜਾਵੇ, ਜਿਹਦੇ ਉੱਤੇ ਅਸੀਂ ਕਲੋਨੀ ਵਾਸਤੇ ਆਪਣਾ ਮੁਹੱਲਾ ਕਲੀਨਿਕ ਖੋਲ੍ਹੀਏ ਜੀ, ਜਿਹਦੇ ਕਰਕੇ ਜੋ ਲੋੜਵੰਦ ਲੋਕ ਨੇ ਉਹ ਇਸ ਸੁਵਿਧਾ ਦਾ ਲਾਭ ਲੈ ਸਕਣ। ਜੋ ਗਰੀਬ ਆ, ਜੋ ਆਪਣਾ ਇਲਾਜ ਨਹੀਂ ਕਰਾ ਸਕਦਾ, ਉਹ ਬੰਦਾ ਇੱਥੇ ਆ ਕੇ ਫ੍ਰੀ 'ਚ ਇਲਾਜ ਕਰਾ ਸਕੇ। ਇਸ ਮੁਹਿੰਮ ਦੇ ਲਈ ਨੇਹਾ ਸਰਪੰਚ ਨੂੰ ਵੀ ਕਾਫੀ ਵਾਰ ਅਸੀਂ ਕਿਹਾ ਹੈ ਕਿ ਜੋ ਗਰੀਬ ਲੋਕ ਹੈ, ਜੋ ਆਪਣਾ ਸਿਰਫ ਘਰ ਚਲਾ ਸਕਦੇ ਨੇ, ਰੋਟੀ ਖਾ ਸਕਦੇ ਨੇ, ਦਵਾਈਆਂ ਜੋਗੇ ਪੈਸੇ ਨਹੀਂ ਹੈ, ਉਹਨਾਂ ਲਈ ਥੋੜ੍ਹੀ ਰਾਹਤ ਦਾ ਹੱਲ ਕਰਨ ਨੂੰ, ਰਾਹਤ ਦੀ ਸਮੱਗਰੀ ਪਹੁੰਚਾਉਣ ਉਹਨਾਂ ਤੱਕ, ਲੋੜੀਂਦਾ ਲੋਕਾਂ ਨੂੰ ਦਵਾਈਆਂ ਦਿੱਤੀ ਜਾਣ।
ਪੰਜਾਬ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕਰ ਰਹੀ ਆ ਇੰਸ਼ੋਰੈਂਸ ਹੈਲਥ ਬੀਮਾ ਦਸ ਲੱਖ ਰੁਪਏ ਦਾ, ਉਹਦੇ ਬਾਰੇ ਕੀ ਕਹਿਣਾ?
ਇਹ ਵਧੀਆ ਸੋਚ ਹੈ ਜੀ, ਵਧੀਆ ਪਹਿਲ ਹੈ ਜੀ ਸਰਕਾਰ ਵੱਲੋਂ। ਜੋ ਗਰੀਬ ਲੋਕ ਹੈ, ਕੁਝ ਲੋਕ ਇਲਾਜ ਜੋਗੇ ਰੋਟੀ ਖਾਣ ਜਾਂ ਦਵਾਈਆਂ ਲੈਣ, ਕਈ ਰੱਬ ਨਾ ਕਰੇ ਕਿਸੇ ਤੇ ਮੁਸੀਬਤ ਆ ਜਾਂਦੀ ਹੈ, ਹਸਪੀਟਲ ਜਾਣਾ ਪੈ ਸਕਦਾ। ਗਰੀਬ ਬੰਦਾ ਹੁਣ ਕਿਸੇ ਤੋਂ ਕਰਜ਼ਾ ਲੈ ਕੇ, ਕਰਜ਼ਾ ਚੱਕਦਾ, ਫਿਰ ਇਲਾਜ ਕਰਾਉਂਦਾ ਹੈ ਜੀ। ਉਸ ਕਰਜ਼ੇ ਦੇ ਵਿੱਚ ਉਹ ਲਾ ਲਓ ਤੁਸੀਂ ਪੰਦਰਾਂ ਵੀਹ ਸਾਲ ਪਿੱਛੇ ਚਲਾ ਜਾਂਦਾ ਉਸ ਕਰਜ਼ਾ ਲਾਉਣ ਦੇ ਲਾਉਣ ਦੇ ਚੱਕਰ 'ਚ। ਬਟ ਭਗਵੰਤ ਮਾਨ ਜੀ ਨੇ ਜਿਹੜੀ ਸਕੀਮ ਚਲਾਈ ਹੈ ਦਸ ਲੱਖ ਰੁਪਏ ਦੀ, ਇਹ ਬਹੁਤ ਵਧੀਆ ਸਕੀਮ ਲਾਗੂ ਕੀਤੀ ਹੈ। ਗਰੀਬ ਲੋਕਾਂ ਦੇ ਨਾਲ ਖੜੇ ਨੇ ਆਮ ਆਦਮੀ ਪਾਰਟੀ, ਤਾਂ ਹੀ ਨਾਮ ਉਹਨਾਂ ਦਾ ਕਿ ਆਮ ਬੰਦਿਆਂ ਨਾਲ ਖੜੇ ਨੇ।
ਠੀਕ ਹੈ ਜੀ।
ਸਰ, ਕੀ ਨਾਮ ਹੈ?
ਆਸ਼ੂਤੋਸ਼ ਜੀ।
ਕੀ ਚਾਹੁੰਦੇ ਹੋ ਕਿ ਕਿਹੜੀ ਕਿਹੜੀ ਕਮੀਆਂ ਹੈਗੀਆਂ ਜਿਹੜੀਆਂ ਇਸ ਟਾਈਮ ਪੁਰਾਣੀ ਸਰਕਾਰਾਂ ਦੇ ਵਿੱਚ ਨਹੀਂ ਹੋਈਆਂ ਸੀ, ਕਿ ਹੁਣ ਮੌਜੂਦਾ ਸਰਕਾਰ ਆਉਣ ਤੋਂ ਬਾਅਦ ਜਿਹੜੀਆਂ ਹੱਲ ਹੋ ਸਕੀਆਂ?
देखो सर, ये जो मेन सड़क की जहाँ तक बात है, पंद्रह बीस साल हो गए ये ऐसे हम इसको देखते आ रहे हैं। बाकी आम इंसान को तीन चार चीज़ों से मतलब होती है, पक्की सड़कें हो, स्ट्रीट लाइटें हो, सीवरेज का कनेक्शन हो, तो और क्या चाहिए। बाकी जो हेल्थ हेल्थ और शिक्षा, ये जो दो चीज़ें होती है, एक सिंपल इंसान से लेकर बड़े बड़े इंसान को चाहिए होती है। तो ये दो चीज़ें सरकार कर रही है। जैसे आपने भी बोला कि दस लाख का इंश्योरेंस, तो वो चीज़ भी बहुत अच्छी चीज़ है। बस ये कि इस मुहिम में सबको फ़ायदा है। बाकी जो नशा है, नशा ये क्या है कि सरकार के साथ साथ आम इंसानों को भी चाहिए कि वो जहाँ उनको दिखता है कुछ कि हाँ ये नशा हो रहा है, वो जाके बताए या नेहा जी को बताए या आगे जा किसी को बताए, तो ही नशा खत्म हो सकती है।
वो तो आप लोग है ना, जो आम लोग है वो भी बताएंगे ना जाकर इसमें है तो कोई ऐसी है प्रॉब्लम जो?
बिल्कुल। नहीं, चलो अभी तो फिलहाल कुछ नहीं है, लेकिन कई बार हम देखते हैं कि और जगह पे भी कि लोग जागरूक नहीं होते हैं कि जाके खुद बताए कि हाँ जी ये इसको हल करवाओ, तो अगर ऐसा हो तो मेरे ख्याल से नशा भी खत्म हो जाएगा।
ਠੀਕ ਹੈ ਜੀ। ਇਹ ਸੀਗੇ ਜੀ ਪਿੰਡ ਦੇ ਉਹ ਕਲੋਨੀ ਦੇ ਲੋਕ ਜਿਹੜੇ ਪੰਚਾਇਤੀ ਮੈਂਬਰਾਂ ਦੇ ਨਾਲ ਸੀਗੇ ਜੀ, ਜਿਨ੍ਹਾਂ ਨੇ ਗੱਲ ਕੀਤੀ ਤੇ ਆਪਣੇ ਆਪਣੇ ਮਸਲੇ ਜਿਹੜੇ ਦੱਸੇ ਹੈਗੇ ਆ ਕਿ ਸਾਨੂੰ ਆਹ ਮਸਲਿਆਂ ਦੀ ਜਿਹੜੀ ਹੈਗੀ ਆ ਕਾਰਜ ਦੀ ਵਿਕਾਸ ਕਾਰਜ ਦੀ ਲੋੜ ਹੈਗੀ ਆ, ਇਹਦੀ ਇਹਦੀ ਲੋੜ ਹੈ ਕਿ ਸਰਕਾਰ ਨੂੰ ਮੰਗ ਕੀਤੀ ਹੈ ਆਪਣੇ ਵੱਲੋਂ ਕਿ ਸਾਨੂੰ ਜਿਹੜੀ ਜਲਦੀ ਜਲਦੀ ਜਿਹੜੀ ਕੀਤੀ ਜਾਵੇ। ਮੈਮ ਹੈ ਕਿ ਸਾਡੇ ਨਾਲ, ਫਿਰ ਇਹਨਾਂ ਨਾਲ ਇੱਕ ਵਾਰ ਗੱਲ ਕਰਾਂਗੇ। ਮੈਮ ਜੀ, ਇੱਕ ਹੈਲਥ ਜਿਹੜੀ ਇੰਸ਼ੋਰੈਂਸ ਸ਼ੁਰੂ ਕੀਤੀ ਹੈਗੀ ਉਹਨਾਂ ਨੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ ਸਰ। ਸਰ, ਜਿਹੜਾ ਦਸ ਲੱਖ ਦਾ ਹੈਲਥ ਇੰਸ਼ੋਰੈਂਸ ਵੀ ਆਪਣੇ ਸੀ ਐਮ ਸਾਹਿਬ ਵੱਲੋਂ ਕੀਤਾ ਗਿਆ ਹੈ, ਵੀ ਬਹੁਤ ਵਧੀਆ ਮੁਹਿੰਮ ਹੈ, ਵੀ ਇਹਦੇ ਵਿੱਚ ਵੀ ਗਰੀਬ ਤੋਂ ਗਰੀਬ ਪਰਿਵਾਰ ਹੈ ਨਾ, ਵੀ ਅੱਜ ਕੱਲ੍ਹ ਰੋਟੀ ਕਮਾ ਕੇ ਖਾਣਾ ਹੀ ਬਹੁਤ ਔਖਾ ਹੈ ਲੋਕਾਂ ਲਈ, ਹੈ ਨਾ, ਵੀ ਜਿੱਦਾਂ ਦੀ ਮਹਿੰਗਾਈ ਹੈ, ਇਹਦੇ ਵਿੱਚ ਇੱਕ ਬਹੁਤ ਵੱਡੀ ਰਾਹਤ ਦਾ ਪੈਕੇਜ ਮਿਲਿਆ ਵਾ ਜਿਹੜਾ ਦਸ ਲੱਖ ਦਾ ਹੈ। ਅਤੇ ਇਹ ਸਾਰੇ ਪਰਿਵਾਰ ਜਿਹੜੇ, ਕਿਉਂਕਿ ਗਰੀਬ ਪਰਿਵਾਰ ਹੈ, ਅਗਲੇ ਨੇ ਇਲਾਜ ਕਰਾਉਣਾ ਤਾਂ ਬੜਾ ਕੁਛ ਸੋਚਣਾ, ਕਿਸੇ ਨੂੰ ਘਰ ਵੇਚਣੇ ਪੈ ਜਾਂਦੇ ਹੈ, ਰਜਿਸਟਰੀਆਂ ਗਿਰਵੀ ਰੱਖਣੀ ਪੈ ਜਾਂਦੀ ਹੈ, ਵਿਆਜ 'ਤੇ ਪੈਸੇ ਲੈਣੇ ਪੈ ਜਾਂਦੇ, ਉਸ ਚੀਜ਼ ਤੋਂ ਬਚ ਜਾਣਗੇ ਸਰ।
ਹੋਰ ਕੀ ਮੰਗ ਕਰਦੇ ਹੋ ਕਿ ਕਿਹੜੀ ਕਿਹੜੀ ਚਾਹੀਦੀ ਹੈ ਤੁਹਾਨੂੰ ਫੈਸਿਲਿਟੀ ਇੱਥੇ ਵਿਕਾਸ ਕਾਰਜ ਲਈ, ਕਿ ਜਿਹੜੇ ਕੰਮ ਤੁਸੀਂ ਕਰ ਦਿੱਤੇ ਉਹ ਤਾਂ ਹੋ ਗਏ, ਹੁਣ ਕਿਹੜੇ ਕੰਮ ਚਾਹੁੰਦੇ ਹੋ ਕਿ ਇਹ ਕੰਮ ਹੋਣੇ ਆ ਇੱਥੇ?
ਸਰ, ਜਿਵੇਂ ਕਿ ਮੈਂ ਆਪਣੇ ਪਿੰਡ ਨੂੰ ਵੀ ਬੈਸਟ ਬਣਾਉਣਾ ਚਾਹੁੰਦੀ ਹਾਂ, ਵੀ ਉਹਦੇ ਲਈ ਜੋ ਵੀ ਮੇਰਾ ਵੀ ਉਪਰਾਲਾ ਵੀ ਜੋ ਮੇਰੇ ਵੱਲੋਂ ਕੀਤਾ ਜਾਵੇ, ਹੈ ਨਾ, ਵੀ ਉਹਦੇ ਵਿੱਚ ਮੇਰਾ ਸਾਥ ਦੇ ਕੇ ਵੀ ਮੇਰਾ ਕੋਨਫੀਡੈਂਸ ਲੈਵਲ ਵਧਾਇਆ ਜਾਵੇ ਅਤੇ ਥੋੜ੍ਹਾ ਗ੍ਰਾਂਟ ਵਧੀਆ ਮਿਲਦੀ ਰਹੂਗੀ, ਅਸੀਂ ਪੂਰੇ ਏਰੀਆ ਵਧੀਆ ਕੰਮ ਕਰ ਦਾਂਗੇ ਸਰ।
ਇਹ ਸੀਗੇ ਜੀ ਪੰਚ ਅਹ ਸ਼ੰਕਰ ਕਲੋਨੀ ਭਾਮੀਆਂ ਖੁਰਦ ਦੀ ਪੰਚਾਇਤ ਦੇ ਜਿਹੜੇ ਮਸਲੇ ਸੀਗੇ, ਗੱਲ ਕੀਤੀ ਉਹਨਾਂ ਨੇ, ਨਸ਼ਿਆਂ ਤੇ ਵੀ ਗੱਲ ਕੀਤੀ ਹੈਗੀ ਹੈ ਜੀ, ਵਿਕਾਸ ਕਾਰਿਆਂ ਤੇ ਵੀ ਗੱਲ ਕੀਤੀ, ਆਪਣੇ ਵੀ ਮੁੱਦੇ ਰੱਖੇ ਜਿਨ੍ਹਾਂ ਦੇ ਵਿੱਚੋਂ ਉਹਨਾਂ ਨੂੰ ਲੋੜ ਹੈ ਜਿਹੜੀ ਜਿਹੜੀ ਕਾਰਿਆਂ ਦੀ ਹੈਗੀ ਆ। ਠੀਕ ਹੈ ਨੀ, ਕਿਤੇ ਨਾ ਕਿਤੇ ਸਾਡੇ ਚੈਨਲ ਦੇ ਰਾਹੀਂ ਇਹ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚੂਗੀ ਜੀ ਤੇ ਪੰਜਾਬ ਸਰਕਾਰ ਉਹਨਾਂ ਦੀ ਗੱਲ ਵੀ ਸੁਣੂਗੀ। ਨਿਊਜ਼ ਨੇਸ਼ਨ ਲਈ ਮੈਂ ਲੁਧਿਆਣਾ ਤੋਂ ਸ਼ੇਖਰ ਵਰਮਾ।